ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਨਕ ਕਚੜਿਆਂ ਸਿਉ ਤੋੜ, ਢੂੰਡ ਸਜਣ ਸੰਤ ਪੱਕਿਆਂ। ਹੋਏ ਜੀਵੰਦ ਵਿਛੋੜੈ, ਹੋਏ ਮੋਇਆ ਨਾ ਜਾਸੀ ਛੋੜ। ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾਤੇ ਭਰਮ ਨ ਜਾਏ। ਆਪ ਡੁਬੇ ਚਹੁ ਵੇਦ ਮੈਂ, ਚੇਲੇ ਦੀਏ ਬਹਾਏ। ਪੂਰਾ ਪ੍ਰਭ ਆਰਾਧਿਆ,
ਰਾਜ
ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ,
ਪੂਰੇ ਕੇ
ਪੂਰੇ ਕੇ ਗੁਣ ਗਾਉ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ।
ਵਿੱਚ
ਨਾਨਕ ਨਾਮ ਅਰਾਧਨਾ, ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵਿਐ,
ਅਨਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਮਰਨ ਦੁਖ
ਖੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ।
ਨੂਰ ਅਰਸੋਂ ਤੁਧ ਡਿਠ
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਮਲ ਜਨਮ ਕਟੀਐ।
ਸੱਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ
ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ,
ਸਭਨਾ ਦਾ
ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਬੈਠਿਆ ਸੋਹੀਐ, ਸਭਨਾ ਦਾ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ,
ਪੂਰੀ ਲੋਚ
ਪ੍ਰਭ ਪੂਰੀ ਲੋਚ ਹਮਾਰੀ।
ਲੋਚ ਹਮਾਰੀ,
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਕਿਰਪਾ ਲੋ।
ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ, ਹਰ ਚਰਨੀ ਚਿਤ ਲਾਏ।
ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਗਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ
ਵਾਹਿਗੁਰੂ।
ਚਵਰ ਛਤਰ ਤਖਤ ਦੇ ਮਾਲਕ,
ਕਿੰਨੇ ਵਜੇ? ਸਾਢੇ ਅੱਠ ਜਾਣਾ।
ਜੁਗੋ ਜੁਗ ਅਟਲ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਸ਼ਲ,
ਤੁਸੀਂ ਘਰੋਂ ਜਾਓਗੇ ਮੈਂ ਆਵਾਂ? ਸਕੂਟਰੀ ਲਾ ਦਾਂ ਸਕੂਲੇ? ਠੀਕ ਹੈ, ਆ ਜਾਓਗੇ? ਉੱਥੇ ਪਹੁੰਚ ਜਾਓਗੇ? ਠੀਕ ਹੈ।
ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ,
ਵਾਹਿਗੁਰੂ।
ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੀ ਪਾਵਨ ਪਵਿੱਤਰ ਅਗੰਮੀ ਗੋਦ ਵਿੱਚ ਜੁੜ ਬੈਠ ਕੇ ਗੁਰਦੇਵ ਪਿਤਾ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਵਡਭਾਗਾ ਅਤੇ ਉੱਤਮ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਔਰ ਅੱਜ ਅੰਮ੍ਰਿਤ ਵੇਲੇ ਜੋ ਸਤਿਗੁਰਾਂ ਨੇ ਮੁੱਖ ਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ, ਇਹ ਅੰਮ੍ਰਿਤ ਬਚਨ ਸ਼ਹੀਦਾਂ ਦੇ ਸਿਰਤਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਰਾਗ ਸੋਰਠ ਅੰਦਰ ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਕ ਛੇ ਸੌ ਇੱਕੀ ਅਤੇ ਛੇ ਸੌ ਬਾਈ ਦੇ ਉੱਪਰ ਸੁਭਾਏਮਾਨ ਹੈ। ਅੱਜ ਦੇ ਜੋ ਇਹ ਪਾਵਨ ਬਚਨ ਸਤਿਗੁਰਾਂ ਨੇ ਮੁੱਖ ਵਾਕ ਦੇ ਰੂਪ ਵਿੱਚ ਬਖਸ਼ੇ ਹਨ, ਇਹਨਾਂ ਦੇ ਪਰਥਾਏ ਉਥਾਨਕਾ ਦੇ ਵਿੱਚ ਮਹਾਂਪੁਰਖ ਬਚਨ ਲਿਖਦੇ ਨੇ ਕਿ ਜਦੋਂ ਪ੍ਰਿਥੀ ਚੰਦ ਨੇ ਅੱਤ ਦਰਜੇ ਦਾ ਸਤਿਗੁਰਾਂ ਦਾ ਵਿਰੋਧ ਕੀਤਾ, ਬਾਬਾ ਬੁੱਢਾ ਸਾਹਿਬ ਮਾਤਾ ਗੰਗਾ ਜੀ ਦੇ ਪ੍ਰਥਾਏ ਬਚਨ ਬੋਲੇ ਵਿਰੋਧ ਦੇ ਵਿੱਚ, ਤੇ ਗੁਰੂ ਅਰਜਨ ਦੇਵ ਮਹਾਰਾਜ ਕੁਝ ਸਮੇਂ ਦੇ ਲਈ ਆਪਣੇ ਪਰਿਵਾਰ ਨੂੰ ਲੈ ਕੇ ਵਡਾਲੀ ਨਗਰ ਦੇ ਵਿੱਚ ਜਾ ਕੇ ਵਸ ਗਏ ਨੇ। ਇੱਥੇ ਰਹਿੰਦਿਆਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਘਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪੁੱਤਰ ਬਣ ਕੇ ਜਨਮ ਲਿਆ ਔਰ ਇੱਥੇ ਹੀ ਰਹਿੰਦਿਆਂ ਸੁਲਹੀ ਖਾਂ ਅਤੇ ਸੁਰਭੀ ਖਾਂ ਦੀ ਮੌਤ ਹੋ ਗਈ। ਔਰ ਜਦੋਂ ਸਰਕਾਰ ਵਾਲੇ ਪਾਸੇ ਤੋਂ ਸਤਿਗੁਰਾਂ ਨੂੰ ਲੱਗਿਆ ਵੀ ਹੁਣ ਕੋਈ ਖਤਰਾ ਜਾਂ ਕੋਈ ਇਹੋ ਜਿਹੀ ਘਟਨਾ ਦਾ ਡਰ ਨਹੀਂ, ਸਿੱਖ ਸੰਗਤਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰਕੇ ਵਡਾਲੀ ਨਗਰ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੁਬਾਰਕ ਚਰਨ ਪਾਉਣ ਦੀ ਕਿਰਪਾਲਤਾ ਕਰੋ। ਕਹਿੰਦੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਪਰਿਵਾਰ ਸਮੇਤ ਵਡਾਲੀ ਤੋਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੇ ਨੇ, ਸਤਿਗੁਰਾਂ ਨੇ ਅੰਮ੍ਰਿਤ ਸਰੋਵਰ ਦੇ ਵਿੱਚੋਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਹਰਿਮੰਦਰ ਸਾਹਿਬ ਦੇ ਅੰਦਰ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ ਹਨ ਔਰ ਹਰਿਮੰਦਰ ਸਾਹਿਬ ਦੇ ਵਿੱਚ ਨਮਸਕਾਰ ਕਰਨ ਤੋਂ ਬਾਅਦ ਦਰਸ਼ਨੀ ਡਿਉਢੀ ਦੇ ਸਾਹਮਣੇ ਪੰਡਾਲ ਸਜਿਆ, ਦੀਵਾਨ ਸਜੇ। ਸਿੱਖ ਸੰਗਤਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸੰਗਤਾਂ ਦੀ ਬੇਨਤੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪਾਵਨ ਪਵਿੱਤਰ ਬਚਨ ਉਸ ਵਕਤ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਉਚਾਰਨ ਕੀਤੇ ਨੇ। ਮਹਾਰਾਜ ਦੇ ਪਾਵਨ ਬੋਲ ਨੇ, ਗੁਰ ਪੂਰੈ ਕਿਰਪਾ ਧਾਰੀ। ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ।
ਕਿ ਜਦੋਂ ਪੂਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਹੁਣ ਮੇਰੇ ਮਨ ਦੀ ਜਿਹੜੀ ਲੋਚਾ ਸੀ ਨਾ, ਉਹ ਪੂਰੀ ਹੋ ਗਈ ਹੈ। ਤੇ ਵੈਸੇ ਜਦੋਂ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਆ ਨਾ, ਬਹੁਤ ਵਾਰੀ ਮਹਾਰਾਜ ਨੇ ਗੁਰੂ ਦੇ ਨਾਲ ਪੂਰਾ ਸ਼ਬਦ ਲਿਖਿਆ ਹੈ। ਹੁਣ ਆਪਾਂ ਪਾਠ ਕਰਦੇ ਹਾਂ, ਬਹੁਤੀ ਵਾਰ ਐਵੇਂ ਲੰਘ ਜਾਂਦਾ, ਗੁਰ ਪੂਰਾ ਜਨ ਸਿਮਰਿਆ ਸੇਈ ਭਏ ਨਿਹਾਲ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਆਪਾਂ ਪੜ੍ਹਦੇ ਹਾਂ ਇਹ ਪਾਵਨ ਬਚਨ ਬਾਣੀ ਵਿੱਚੋਂ, ਪਰ ਇਹਨਾਂ ਬਚਨਾਂ ਦਾ ਪਾਠ ਕਰਦਿਆਂ ਕਦੇ ਮਨ ਵਿੱਚ ਇਹ ਭਾਵ ਨਹੀਂ ਪ੍ਰਗਟ ਹੋਇਆ ਕਿ ਸਤਿਗੁਰੂ ਨੇ ਗੁਰੂ ਦੇ ਨਾਲ ਪੂਰਾ ਸ਼ਬਦ ਕਿਉਂ ਲਾਇਆ। ਇਹਦਾ ਕੋਈ ਕਾਰਨ, ਇਹਦਾ ਕੋਈ ਰੀਜ਼ਨ ਹੋਵੇਗਾ। ਇਹਦਾ ਰੀਜ਼ਨ ਇਹ ਹੈ ਕਿ ਦੁਨੀਆ ਤੇ ਬੜੇ ਅਧੂਰੇ ਗੁਰੂ ਤੁਰੇ ਫਿਰਦੇ ਨੇ, ਦੁਨੀਆ ਤੇ ਬੜੇ ਕੱਚੇ ਗੁਰੂ ਤੁਰੇ ਫਿਰਦੇ ਨੇ। ਤੇ ਮਹਾਰਾਜ ਨੇ ਜਦੋਂ ਆਤਮਾ ਦੇ ਸਵਾਰਨ ਦਾ ਜ਼ਿਕਰ ਕੀਤਾ ਨਾ, ਤੇ ਸਤਿਗੁਰੂ ਕਹਿੰਦੇ ਇੱਕ ਗੱਲ ਯਾਦ ਰੱਖੀ, ਕਿਤੇ ਕੱਚੇ ਗੁਰੂ ਦੀ ਸੰਗਤ ਵਿੱਚ ਨਾ ਜਾ ਕੇ ਬਹਿ ਜਾਵੀਂ, ਕਿਉਂਕਿ ਕੱਚਿਆਂ ਦੀ ਸੰਗਤ ਵਿੱਚ ਬੈਠੇਗਾ ਤੇ ਕੱਚਾ ਰਹਿ ਜਾਵੇਂਗਾ। ਜਿੱਦਣ ਪੂਰੇ ਤੇ ਪੱਕੇ ਦੀ ਸੋਬਤ ਵਿੱਚ ਜਾ ਕੇ ਬੈਠੇਗਾ, ਅੰਦਰ ਦਾ ਨਿਖਾਰ ਉਦਣ ਹੀ ਆਵੇਗਾ। ਮੈਂ ਬੇਨਤੀ ਕਰਾਂ, ਕਈ ਦਫਾ ਨਾ ਆਪਾਂ ਕਿਸੇ ਬੱਚੇ ਨੂੰ ਮਕੈਨਿਕ ਦਾ ਵੱਲ ਸਿਖਾਉਣ ਦੇ ਲਈ ਕਿਸੇ ਉਸਤਾਦ ਮਿਸਤਰੀ ਕੋਲ ਭੇਜਦੇ ਹਾਂ, ਔਰ ਜਿਹੜੇ ਮਿਸਤਰੀ ਕੋਲ ਭੇਜਿਆ ਜਾਵੇ ਨਾ, ਪਹਿਲਾਂ ਇਹ ਧਿਆਨ ਦਿੰਦੇ ਆ ਵੀ ਇਹ ਮਿਸਤਰੀ ਆਪ ਕਿੱਡਾ ਕੁ ਚੰਗਾ ਤੇ ਸਿਆਣਾ ਹੈ, ਫਿਰ ਉਹਨੂੰ ਵੱਲ ਸਿਖਾਇਆ ਜਾਂਦਾ ਏ। ਤੇ ਜਦੋਂ ਉਹ ਵੱਲ ਸਿੱਖ ਕੇ ਦੁਨੀਆ ਦੇ ਵਿੱਚ ਆਉਂਦਾ ਏ ਨਾ, ਤੇ ਉਹ ਦਾਅਵੇ ਨਾਲ ਕਹਿੰਦਾ ਵੀ ਮੈਂ ਫਲਾਣੇ ਫੋਰਮੈਨ ਦਾ ਚੇਲਾ ਰਿਹਾ ਵਾਂ, ਮੈਨੂੰ ਫਲਾਣੇ ਮਿਸਤਰੀ ਨੇ ਟ੍ਰੇਨ ਕੀਤਾ ਹੈ। ਸਤਿਗੁਰੂ ਕਹਿੰਦੇ ਦੁਨੀਆ ਤੇ ਅਧੂਰੇ ਤੇ ਕੱਚੇ ਬਹੁਤ ਨੇ, ਇੱਕ ਗੱਲ ਤਾਂ ਯਾਦ ਰੱਖੀ, ਜਿੱਦਣ ਪੂਰੇ ਗੁਰੂ ਨੇ ਕਿਰਪਾ ਕੀਤੀ, ਅੰਦਰ ਦੀ ਤਬਦੀਲੀ ਉਦਣ ਹੀ ਹੋਵੇਗੀ। ਮਹਾਰਾਜ ਦੇ ਪਾਵਨ ਬਚਨ ਨੇ, ਨਾਨਕ ਕੱਚੜਿਆਂ ਸਿਓ ਤੋੜ। ਹੇ ਨਾਨਕ, ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਤੂੰ ਕੱਚਿਆਂ ਦੇ ਨਾਲ ਨਾਤਾ ਜੋੜੀ ਬੈਠਾ ਹੈ ਨਾ, ਮਹਾਰਾਜ ਕਹਿੰਦੇ ਇਹਨੂੰ ਤੋੜ ਲੈ। ਢੂੰਡ ਸੱਜਣ ਸੰਤ ਪੱਕਿਆਂ। ਮਹਾਰਾਜ ਕਹਿੰਦੇ ਜਿਹੜੇ ਪੱਕੇ ਤੇ ਅੰਦਰੋਂ ਨਰੋਲ ਨੇ ਨਾ, ਤੂੰ ਉਹਨਾਂ ਦੇ ਨਾਲ ਆਪਣੇ ਆਪ ਨੂੰ ਜੋੜ। ਫਿਰ ਮਹਾਰਾਜ ਕਹਿੰਦੇ ਫਰਕ ਪਤਾ ਕੀ ਪਵੇਗਾ? ਆ ਜਿਹੜੇ ਕੱਚਿਆਂ ਦੇ ਨਾਲ ਤੂੰ ਨਾਤਾ ਜੋੜ ਕੇ ਇਸ ਦੁਨੀਆ ਵਿੱਚ ਬੈਠਾ ਹੈ ਨਾ, ਓਏ ਜੀਵੰਦੇ ਵਿਛੜੈ, ਇਹ ਲੋਕ ਜਿਉਂਦੇ ਜੀ ਤੇਰਾ ਸਾਥ ਛੱਡ ਜਾਣਗੇ, ਇਹਨਾਂ ਜਿਉਂਦੇ ਜੀ ਤੇਰੇ ਨਾਲੋਂ ਨਾਤਾ ਤੋੜ ਲੈਣਾ ਏ। ਪਰ ਜਿਹੜਾ ਪੱਕਾ ਗੁਰੂ ਹੈ ਨਾ, ਉਹਨੇ ਤੇਰੇ ਸਰੀਰ ਨੂੰ ਤਿਆਗਣ ਤੋਂ ਬਾਅਦ ਵੀ ਤੇਰੀ ਰੂਹ ਦਾ ਖਹਿੜਾ ਨਹੀਂ ਛੱਡਣਾ। ਓਏ ਜੀਵੰਦੇ ਵਿਛੜੈ, ਓਏ ਮੋਇਆ ਨਾ ਜਾਸੀ ਛੋੜ। ਤੇ ਜਿਹੜਾ ਪੂਰਾ ਗੁਰੂ ਏ, ਉਹ ਮਰਨ ਤੋਂ ਬਾਅਦ ਵੀ ਤੇਰੀ ਆਤਮਾ ਦੇ ਕਲਿਆਣ ਦੇ ਲਈ ਤੇਰੇ ਨਾਲ ਖਲੋਤਾ ਹੋਵੇਗਾ। ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਬਚਨ ਕਹੇ ਨੇ ਕਿ ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ।
ਲੈ
ਮਹਾਰਾਜ ਕਹਿੰਦੇ ਉਹ ਸਤਿਗੁਰੂ ਮੇਰੇ ਨਾਲ ਖਲੋਤਾ ਏ, ਜਿੱਥੇ ਵੀ ਮੁਸੀਬਤ ਬਣਦੀ ਏ ਉਹ ਆਪ ਮੇਰੀ ਰੱਖਿਆ ਕਰਦਾ ਏ। ਉਹਨੂੰ ਉਹ ਮੈਨੂੰ ਮੁਸੀਬਤ ਵਿੱਚ ਜਕੜਨ ਨਹੀਂ ਦਿੰਦਾ, ਉਹ ਮੁਸੀਬਤ ਵਿੱਚੋਂ ਮੈਨੂੰ ਆਪ ਬਚਾ ਕੇ ਬਾਹਰ ਕੱਢਦਾ ਏ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਉਹ ਪੂਰੇ ਗੁਰੂ ਦੇ ਚਰਨਾਂ ਵਿੱਚ ਜੁੜ ਜਾ, ਜਿਹਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਝ ਵਰਤਦਾ ਪਿਆ ਏ। ਬਾਬਾ ਕਬੀਰ ਸਾਹਿਬ ਜੀ ਦੇ ਪਾਵਨ ਬਚਨ ਆਪਾਂ ਪੜ੍ਹਦੇ ਹਾਂ। ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ। ਕਹਿੰਦੇ ਉਸ ਗੁਰੂ ਦੀ ਮੱਤ ਨੂੰ ਮੁੰਡ ਦੇਣਾ ਚਾਹੀਦਾ ਹੈ, ਕੱਟ ਦੇਣਾ ਚਾਹੀਦਾ ਹੈ। ਜਿਸ ਗੁਰੂ ਦੀ ਸੰਗਤ ਵਿੱਚ ਜਾ ਕੇ ਬੈਠੀਏ ਤੇ ਅੰਦਰ ਦਾ ਭਰਮ ਹੀ ਨਾ ਖਤਮ ਹੋਵੇ, ਅੰਦਰ ਦਾ ਦੁਚਿੱਤਾ ਪਾਣੀ ਨਾ ਮਿਟੇ। ਮਹਾਰਾਜ ਕਹਿਣ ਲੱਗੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾਤੇ ਭਰਮ ਨਾ ਜਾਏ। ਕਹਿੰਦੇ ਜਿਸ ਗੁਰੂ ਦੇ ਕੋਲ ਬੈਠਿਆ ਵੀ ਅੰਦਰ ਭਰਮ ਦੇ ਵਿੱਚ ਭੁੱਲਿਆ ਪਿਆ, ਕਹਿੰਦੇ ਉਹ ਗੁਰੂ ਕੋਲ ਜਾਣ ਦਾ ਫਾਇਦਾ ਵੀ ਕੀ ਹੋਇਆ? ਅਸੀਂ ਤੇ ਗੁਰੂ ਕੋਲ ਆਉਂਦੇ ਆ ਨਾ ਵੀ ਸਾਡੇ ਅੰਦਰ ਦੇ ਭਰਮ ਦਾ ਨਾਸ਼ ਹੋ ਜਾਵੇ, ਪਰ ਕਹਿੰਦੇ ਜੇ ਗੁਰੂ ਕੋਲ ਬਹਿ ਕੇ ਵੀ ਅੰਦਰ ਭਰਮਾਂ ਵਿੱਚ ਹੀ ਭੁੱਲਿਆ ਰਹਿਣਾ, ਫਿਰ ਗੁਰੂ ਕੋਲ ਬਹਿਣ ਦਾ ਫਾਇਦਾ ਵੀ ਕੀ ਹੋਇਆ? ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾਤੇ ਭਰਮ ਨਾ ਜਾਏ। ਮਹਾਰਾਜ ਕਹਿੰਦੇ ਆਪ ਡੁੱਬੇ ਚੌ ਭੇਦ ਮੈਂ ਚੇਲੇ ਦੀਏ ਵਿਖਾਏ। ਕਹਿੰਦਾ ਉਹ ਆਪ ਤੇ ਡੁੱਬਿਆ ਹੀ ਡੁੱਬਿਆ ਏ, ਜਿਹੜਾ ਚੇਲਾ ਬਣ ਕੇ ਉਹਦੇ ਕੋਲ ਆਉਂਦਾ ਹੈ ਉਹਨੂੰ ਵੀ ਡੋਬ ਦਿੰਦਾ ਹੈ। ਉਹ ਕਹਿੰਦੇ ਕੱਚਾ ਬੰਦਾ ਇਹ ਦੁਨੀਆ ਦੇ ਲਈ ਬਹੁਤ ਘਾਤਕ ਹੈ। ਕੱਚਾ ਗੁਰੂ ਤੇ ਘਾਤਕ ਹੈਗਾ ਹੀ ਹੈਗਾ ਏ, ਕੱਚਾ ਬੰਦਾ ਵੀ ਇਹ ਦੁਨੀਆ ਲਈ ਬਹੁਤ ਖਤਰਨਾਕ ਹੈ। ਕੱਚਾ ਡਾਕਟਰ ਹੋਵੇ, ਉਹਦੇ ਕੋਲ ਜਿਹੜਾ ਮਰੀਜ਼ ਆਵੇਗਾ ਉਹਦਾ ਫਿਰ ਰੱਬ ਹੀ ਰਾਖਾ, ਉਹ ਬਚਣਾ ਕਿ ਨਹੀਂ ਬਚਣਾ। ਕੱਚਾ ਇੰਜੀਨੀਅਰ ਹੋਵੇਗਾ ਤੇ ਜਿਹੜੀਆਂ ਬਿਲਡਿੰਗਾਂ ਉਹ ਤਿਆਰ ਕਰੇਗਾ ਉਹਦੇ ਵਿੱਚ ਰਹਿਣ ਵਾਲਿਆਂ ਦਾ ਫਿਰ ਰੱਬ ਹੀ ਰਖਵਾਲਾ ਹੈ ਨਾ। ਕੱਚਾ ਡਰਾਈਵਰ ਗੱਡੀ ਦੀ ਸੀਟ ਤੇ ਬੈਠਾ ਹੋਵੇ ਤੇ ਜਿਹੜੇ ਸਵਾਰ ਵਿੱਚ ਬੈਠੇ ਨੇ, ਫਿਰ ਉਹਨਾਂ ਨੂੰ ਰੱਬ ਹੀ ਬਚਾਵੇ ਤੇ ਬਚਾਵੇ, ਉਹਨੇ ਕੋਈ ਕਸਰ ਨਹੀਂ ਛੱਡਣੀ। ਕਿਉਂਕਿ ਅਧੂਰਾ ਬੰਦਾ ਮਾਨਵਤਾ ਦਾ ਕਲਿਆਣ ਨਹੀਂ ਕਰਦਾ, ਅਧੂਰਾ ਬੰਦਾ ਮਾਨਵਤਾ ਦਾ ਵਿਨਾਸ਼ ਕਰਦਾ ਏ। ਤਾਂ ਹੀ ਸਤਿਗੁਰਾਂ ਨੇ ਇੱਥੇ ਬਚਨ ਕਹੇ, ਭਾਈ ਗੁਰ ਪੂਰੈ ਕਿਰਪਾ ਧਾਰੀ। ਜਿੱਦਣ ਪੂਰੇ ਗੁਰੂ ਨੇ ਕਿਰਪਾ ਕੀਤੀ ਨਾ, ਮੇਰੇ ਅੰਦਰ ਦਾ ਸ਼ੈਤਾਨ ਮਰਿਆ ਹੀ ਉਦਣ ਨੇ, ਮੇਰੇ ਅੰਦਰ ਦੀ ਇਨਸਾਨੀਅਤ ਪ੍ਰਗਟ ਹੀ ਉਦਣ ਹੋਈ ਏ। ਇੱਕ ਬੜੀ ਪਿਆਰੀ ਘਟਨਾ ਆਉਂਦੀ ਏ। ਕਹਿੰਦੇ ਜਿਵੇਂ ਇੱਕ ਬਾਹਰੀ ਤੌਰ ਤੇ ਪਤਨੀ ਨੂੰ ਚੰਗੇ ਗੁਣਾਂ ਵਾਲਾ ਪਤੀ ਮਿਲ ਜਾਵੇ ਤੇ ਮੰਨਿਆ ਜਾਂਦਾ ਵੀ ਇਹ ਬੜੇ ਵੱਡੇ ਭਾਗਾਂ ਵਾਲੀ ਏ, ਇਹਦਾ ਜਿਹੜਾ ਪਤੀ ਏ ਉਹ ਨੇਕ ਹੈ, ਉਹ ਚੰਗਾ ਏ, ਇਮਾਨਦਾਰ ਹੈ, ਨਸ਼ੇ ਪੱਤੇ ਤੋਂ ਦੂਰ ਰਹਿੰਦਾ ਏ, ਇਹਦੀ ਇੱਜ਼ਤ ਬਹੁਤ ਕਰਦਾ ਏ। ਆਪਾਂ ਕਹਿੰਦੇ ਹਾਂ ਜੀ ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੈ ਵੀ ਇਹਨੂੰ ਪਤੀ ਜਿਹੜਾ ਏ ਉਹ ਚੰਗਾ ਮਿਲਿਆ ਏ। ਪਰ ਜਿਹੜੀ ਵਿਚਾਰੀ ਨੂੰ ਸ਼ਰਾਬੀ, ਕਬਾਬੀ, ਜੁਆਰੀ, ਦੋ ਨੰਬਰ ਦੇ ਕੰਮ ਵਾਲਾ, ਲੜਾਈ ਝਗੜੇ ਕਰਨ ਵਾਲਾ ਮਿਲ ਜਾਵੇ, ਆਪਾਂ ਕਹਿੰਦੇ ਹਾਂ ਜੀ ਇਹਦੀ ਤੇ ਵਿਚਾਰੀ ਦੀ ਕਿਸਮਤ ਹੀ ਬੜੀ ਮਾੜੀ ਹੈ। ਕਹਿੰਦੇ ਐਵੇਂ ਪੂਰਾ ਤੇ ਚੰਗਾ ਗੁਰੂ ਮਿਲ ਜਾਣਾ ਇਹ ਜੀਵ ਦੇ ਵੱਡੇ ਭਾਗ ਨੇ। ਦੇਹਧਾਰੀ ਅਧੂਰਿਆਂ ਦੇ ਨਾਲ ਜੁੜ ਜਾਣਾ ਇਹ ਬੰਦੇ ਦੀ ਬਦਕਿਸਮਤੀ ਦੀ ਨਿਸ਼ਾਨੀ ਹੈ। ਪੂਰੇ ਗੁਰੂ ਦੇ ਨਾਲ ਨਾਤਾ ਜੁੜਨਾ ਇਹ ਇਹ ਮੇਰੇ ਚੰਗੇ ਭਾਗ ਨੇ, ਮੈਂ ਕੱਚਿਆਂ ਨਾਲੋਂ ਤੋੜ ਕੇ ਪੱਕੇ ਨਾਲ ਜੁੜ ਗਿਆ ਵਾਂ। ਪਰ ਜਿਹੜੇ ਵਿਚਾਰੇ ਅੱਜ ਵੀ ਦੇਹਧਾਰੀ ਬੰਦਿਆਂ ਨੂੰ ਰੱਬ ਜਾਣ ਕੇ ਪੂਜੀ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਨੇ ਇਹ ਉਹਨਾਂ ਦੀ ਬਦਕਿਸਮਤੀ ਦਾ ਬੜਾ ਵੱਡਾ ਗੇੜ ਹੈ। ਉਹ ਕਹਿੰਦੇ ਜੰਗਲ ਦੇ ਵਿੱਚ ਨਾ ਅੰਨ੍ਹਾ ਬੰਦਾ ਸੀ ਤੇ ਉਹ ਰਸਤਾ ਭੁੱਲ ਗਿਆ। ਸਾਰਾ ਦਿਨ ਵਿਚਾਰਾ ਭਟਕਦਾ ਰਿਹਾ, ਭੱਜਦਾ ਰਿਹਾ, ਪਰ ਰਾਹ ਨਾ ਲੱਭਿਆ। ਅਖੀਰ ਥੱਕ ਹਾਰ ਕੇ ਬਹਿ ਗਿਆ ਵੀ ਹੁਣ ਕੋਈ ਆਵੇਗਾ ਤੇ ਰਾਹ ਵਿਖਾਵੇਗਾ, ਨਹੀਂ ਤੇ ਜੰਗਲ ਦੇ ਵਿੱਚ ਹੀ ਰਹਿਣਾ ਪਵੇਗਾ। ਕਹਿੰਦੇ ਉਹ ਥੱਕ ਹਾਰ ਕੇ ਬੈਠਿਆ ਏ ਤੇ ਇੱਕ ਬੰਦੇ ਦੀ ਆਵਾਜ਼ ਆਈ, ਉਹ ਵੀ ਵਿਚਾਰਾ ਅੰਨ੍ਹਾ ਸੀ ਤੇ ਅਜੇ ਨਵਾਂ ਨਵਾਂ ਰਸਤਾ ਭੁੱਲਿਆ ਸੀ, ਰਸਤਾ ਨਵਾਂ ਨਵਾਂ ਖੁੱਜਿਆ ਸੀ ਤੇ ਹੈ ਅੱਖਾਂ ਤੋਂ ਉਹ ਵੀ ਅੰਨ੍ਹਾ। ਉੱਚੀ ਉੱਚੀ ਰੌਲਾ ਪਾਉਂਦਾ ਵੀ ਕੋਈ ਮੈਨੂੰ ਬਚਾਓ, ਇਹ ਜੰਗਲ ਚੋਂ ਬਾਹਰ ਕੱਢੋ, ਕੋਈ ਅੱਖਾਂ ਵਾਲਾ ਮੇਰੀ ਬਾਂਹ ਫੜੇ ਤੇ ਮੈਨੂੰ ਇਹ ਜੰਗਲ ਦੇ ਵਿੱਚੋਂ ਬਾਹਰ ਕੱਢ ਦੇਵੇ, ਮੇਰੇ ਤੇ ਪਰਉਪਕਾਰ ਕਰ ਦੇਵੇ।
ਹੁਣ ਜਦੋਂ ਪਹਿਲੇ ਅੰਨੇ ਨੇ ਇਹ ਗੱਲਾਂ ਸੁਣੀਆਂ ਨਾ, ਉੱਠ ਕੇ ਉਹਦੇ ਕੋਲ ਗਿਆ ਜਿੱਥੋਂ ਆਵਾਜ਼ ਆ ਰਹੀ ਸੀ। ਜਾ ਕੇ ਉਹਨੂੰ ਕਹਿੰਦਾ, ਭਾਈ ਕੀ ਹੋਇਆ? ਜਿਹੜਾ ਬਾਅਦ ਵਿੱਚ ਅੰਨਾ ਘੁੱਸਿਆ ਸੀ ਨਾ, ਜੰਗਲ ਦੇ ਵਿੱਚ ਗੁੰਮ ਹੋਇਆ ਸੀ, ਉਹ ਪਹਿਲੇ ਅੰਨੇ ਨੂੰ ਕਹਿੰਦਾ ਵੀ ਭਾਈ ਤੇਰਾ ਧੰਨਵਾਦ, ਤੂੰ ਮੇਰੀ ਆਵਾਜ਼ ਸੁਣੀ ਏ, ਹੁਣ ਮੇਰੇ ਤੇ ਕਿਰਪਾ ਕਰ, ਮੈਨੂੰ ਇਹ ਜੰਗਲ ਦੇ ਵਿੱਚੋਂ ਬਾਹਰ ਕੱਢ ਦੇ। ਹੁਣ ਜਿਹੜਾ ਹੈ ਤੇ ਪਹਿਲਾਂ ਵੀ ਅੰਨਾ ਸੀ, ਉਹ ਕਹਿੰਦਾ ਵੀ ਇਹ ਤੇ ਠੀਕ ਹੈ ਵੀ ਤੈਨੂੰ ਜੰਗਲ ਚੋਂ ਬਾਹਰ ਕੱਢ ਦਿਆਂਗਾ, ਪਰ ਇਹਦੇ ਵਿੱਚ ਮੈਨੂੰ ਕੀ ਲਾਭ ਹੋਵੇਗਾ? ਇਹਦੇ ਵਿੱਚ ਮੈਨੂੰ ਕੀ ਲਾਭ ਹੋਵੇਗਾ? ਹੁਣ ਦੇਹਧਾਰੀ ਅੰਨਾ ਜਿਹੜਾ ਹੈ ਨਾ, ਉਹ ਇਹ ਗੱਲ ਕਹਿੰਦਾ ਵੀ ਭਾਈ ਮੈਂ ਤੁਹਾਡੇ ਪਰਿਵਾਰ ਦੇ ਭਲੇ ਦੀ ਅਰਦਾਸ ਕਰਾਂਗਾ, ਇਕੱਤੀ ਹਜ਼ਾਰ ਦੀ ਪਰਚੀ ਕਟਾਈ ਜਾਓ ਇੱਥੇ। ਐਵੇਂ ਹੁੰਦਾ ਨਾ ਜੀ। ਹੁਣ ਜਿਹੜਾ ਸਾਡਾ ਮਾਇਆ ਤੋਂ ਨਾਤਾ ਤੁੜਾਉਂਦਾ ਪਿਆ, ਆਪ ਤੇ ਇਕੱਤੀ ਹਜ਼ਾਰ ਲੈ ਕੇ ਅਰਦਾਸ ਕਰਨ ਡਿਆ, ਆਪ ਤੇ ਇਕਤਾਲੀ ਹਜ਼ਾਰ ਲੈ ਕੇ ਮੰਗ ਕੇ ਲੈਂਦਾ ਪਿਆ, ਉਹ ਸਾਡਾ ਮਾਇਆ ਨਾਲ ਨਾਤਾ ਕੀ ਤੋੜੇਗਾ? ਜਿਹੜਾ ਆਪ ਮਾਇਆ ਕਰਕੇ, ਦੇਖੋ ਇਹ ਇਹ ਸੱਚਾਈ ਹੈ, ਪੂਰੇ ਗੁਰੂ ਨਾਲ ਜੁੜਨਾ ਸਾਡੀ ਵੱਡੀ ਕਿਸਮਤ, ਚੰਗੀ ਕਿਸਮਤ ਹੈ। ਗੁਰੂ ਵਿੱਚ, ਗੁਰਦੁਆਰੇ ਵਿੱਚ ਤੇ ਡੇਰੇ ਵਿੱਚ ਅੰਤਰ ਹੈ। ਡੇਰੇ ਵਿੱਚ ਜਦੋਂ ਜਿਹਦਾ ਜੀ ਕਰੇ, ਜਦੋਂ ਮਰਜ਼ੀ ਆਵੇ, ਸਤਿਗੁਰਾਂ ਦੇ ਦਰਸ਼ਨ ਕਰੇ, ਬਾਣੀ ਪੜ੍ਹੇ, ਕੋਈ ਰੋਕ ਟੋਕ ਨਹੀਂ ਹੈ ਕਿ ਗੁਰੂ ਘਰ ਚ ਹੈਗੀ ਹੈ ਜੀ।